ਬੁਟੀਕ ਜਦੋਂ ਤੁਸੀਂ ਸਟਾਰਟ ਕਰਦੇ ਹੋ, ਤੁਹਾਨੂੰ ਪਹਿਲਾ Order ਆਉਂਦਾ, ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ। ਕਿਉਂਕਿ ਜਦੋਂ ਅਸੀਂ ਆਪਣਾ ਬੁਟੀਕ ਸਟਾਰਟ ਕੀਤਾ ਸੀ, ਸਾਨੂੰ ਜਦੋਂ ਪਹਿਲਾ Order ਆਇਆ ਸੀ ਸੂਟ ਦਾ, ਸਾਨੂੰ ਜਿੰਨੀ ਖੁਸ਼ੀ ਹੋਈ ਸੀ, ਅਸੀਂ ਉਹ ਬਿਆਨ ਨਹੀਂ ਕਰ ਸਕਦੇ। ਸੋ ਕੋਈ ਵੀ ਭੈਣ ਭਰਾ ਜੋ ਬੁਟੀਕ ਸਟਾਰਟ ਕਰਦੇ ਆ, ਜਦੋਂ ਉਹਨਾਂ ਨੂੰ ਪਹਿਲਾ Order ਆਉਂਦਾ, ਜਿੰਨੀ ਖੁਸ਼ੀ ਹੁੰਦੀ ਹੈ, ਮੈਨੂੰ ਲੱਗਦਾ ਲਾਈਫ ਦੇ ਵਿੱਚ ਹੋਰ ਜਿਹੜੇ ਬਾਅਦ ਚ Order ਆਉਂਦੇ ਆ, ਉਹਨਾਂ ਦੀ ਉਨੀ ਖੁਸ਼ੀ ਨਹੀਂ ਹੁੰਦੀ। ਸੋ ਬੰਦਾ ਬਹੁਤ ਹੀ ਚਾਵਾਂ ਦੇ ਨਾਲ ਪੈਕ ਕਰਦਾ, ਉਸ ਤੋਂ ਬਾਅਦ ਉਹਨੂੰ ਸ਼ਿਪ ਕਰਦਾ ਤੇ ਜਦੋਂ ਕਸਟਮਰ ਕੋਲੇ ਚੀਜ਼ ਪਹੁੰਚ ਜਾਂਦੀ ਆ, ਉਹ ਪੁੱਛਦਾ ਕਿ ਤੁਹਾਨੂੰ ਕਿਵੇਂ ਲੱਗਿਆ। ਸੋ ਜਦੋਂ ਕਸਟਮਰ ਫੀਡਬੈਕ ਦਿੰਦਾ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਪਰ ਜਿਵੇਂ ਜਿਵੇਂ ਅੱਗੇ ਬੰਦਾ ਵੱਧਦਾ ਜਾਂਦਾ ਤੇ ਕਈ ਵਾਰੀ ਇਹ ਚੀਜ਼ਾਂ ਨੂੰ ਅਣਗੌਲਿਆ ਵੀ ਕਰਨ ਲੱਗ ਜਾਂਦਾ, ਫਿਰ ਉਹ ਉਨਾ ਹੀ ਖੁਸ਼ੀ ਵੀ ਨਹੀਂ ਮਨਾਉਂਦਾ, ਕਈ ਵਾਰੀ ਕਸਟਮਰ ਨੂੰ ਵੀ ਨਹੀਂ ਧਿਆਨ ਦਿੰਦਾ। ਪਰ ਜੇ ਤੁਸੀਂ ਬੁਟੀਕ ਲਾਈਨ ਦੇ ਵਿੱਚ ਕਾਮਯਾਬ ਹੋਣਾ ਤਾਂ ਤੁਹਾਨੂੰ ਜਿੰਨੀ ਪਹਿਲੇ Order ਦੀ ਖੁਸ਼ੀ ਹੋਈ ਸੀ, ਹਰ Order ਤੇ ਉਨੀ ਖੁਸ਼ੀ ਹੋਣੀ ਚਾਹੀਦੀ ਆ। ਜਿੰਨੀ ਸੈਟੀਸਫੈਕਸ਼ਨ ਤੁਸੀਂ ਫਸਟ Order ਤੇ ਕਸਟਮਰ ਨੂੰ ਦਿੱਤੀ ਸੀ, ਉਨੀ ਸੈਟੀਸਫੈਕਸ਼ਨ ਤੁਹਾਡੀ ਲਾਸਟ ਜੋ ਹੁਣ ਵੀ Order ਆ ਰਿਹਾ, ਉਹਨਾਂ ਤੇ ਵੀ ਦੇਣੀ ਜ਼ਰੂਰੀ ਆ, ਕਿਉਂਕਿ ਇਸ ਤਰ੍ਹਾਂ ਤੁਹਾਡੇ ਲਾਇਲ ਕਸਟਮਰ ਬਣਦੇ ਆ। ਸੋ ਜਦੋਂ ਅਸੀਂ ਬੁਟੀਕ ਸਟਾਰਟ ਕੀਤੀ ਸੀ, ਸਾਨੂੰ ਜਦੋਂ ਪਹਿਲਾ Order ਆਇਆ, ਇੱਕ ਬਾਹਰ ਤੋਂ Order ਆਇਆ ਸੀ, ਉਹਨਾਂ ਨੂੰ ਅਸੀਂ ਸੂਟ ਭੇਜੇ ਸੀਗੇ। ਸੋ ਉਹ ਬਹੁਤ ਖੁਸ਼ ਹੋਏ ਸੀ, ਉਹਨਾਂ ਨੂੰ ਬਹੁਤ ਵਧੀਆ ਲੱਗਿਆ ਸੀ ਤੇ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ। ਜਿਹੜਾ ਪਹਿਲਾ Order ਹੁੰਦਾ, ਤੁਹਾਨੂੰ ਬਹੁਤ ਕੁਝ ਸਿਖਾਉਂਦਾ, ਦੱਸਦਾ ਕਿ ਪੈਕਿੰਗ ਕਿਵੇਂ ਕਰਨੀ ਹੈ। ਜਦੋਂ ਤੁਸੀਂ ਪੈਕਿੰਗ ਕਰਕੇ ਭੇਜਦੇ ਹੋ, ਕਸਟਮਰ ਫੀਡਬੈਕ ਵੀ ਦਿੰਦਾ ਕਿ ਇਹਦੀ ਪੈਕਿੰਗ ਇਹ ਵਧੀਆ ਸੀ ਜਾਂ ਇਹ 'ਚ ਕੋਈ ਕਮੀ ਸੀ। ਬਾਕੀ ਤੁਸੀਂ ਸੂਟ ਭੇਜਦੇ ਹੋ, ਉੱਥੇ ਵੀ ਤੁਹਾਨੂੰ ਫੀਡਬੈਕ ਮਿਲਦਾ ਕਿ ਸੂਟ ਵਧੀਆ ਲੱਗਿਆ ਉਹਨਾਂ ਨੂੰ ਜਾਂ ਕੁਝ ਨਹੀਂ ਠੀਕ ਲੱਗਿਆ ਜਾਂ ਕੀ ਪ੍ਰੋਬਲਮ ਸੀ। ਤੁਹਾਨੂੰ ਉਹ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਸੋ ਪਹਿਲੇ Order ਦੇ ਉੱਤੇ ਚਾਹੇ ਆਪਾਂ ਨੂੰ ਕਮਾਈ ਥੋੜੀ ਹੋਈ ਹੋਵੇ, ਪ੍ਰੋਫਿਟ ਘੱਟ ਹੋਇਆ, ਪਰ ਉਹ ਰਸਤੇ ਬਹੁਤ ਦਿਖਾਉਂਦਾ। ਸੋ ਜ਼ਿੰਦਗੀ ਦੇ ਵਿੱਚ ਜਿਹੜਾ ਪਹਿਲਾ Order ਹੀ ਆਉਂਦਾ ਨਾ ਤੁਹਾਨੂੰ, ਉਹਦੇ ਨਾਲ ਤੁਹਾਨੂੰ ਕੌਨਫੀਡੈਂਸ ਵੀ ਮਿਲਦਾ, ਕਿਉਂਕਿ ਜਦੋਂ ਬੰਦਾ ਨਵਾਂ ਬਿਜ਼ਨਸ ਸ਼ੁਰੂ ਕਰਦਾ ਤਾਂ ਉਹਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਡਰ ਹੁੰਦਾ, ਪਤਾ ਨਹੀਂ ਮੇਰੇ ਤੋਂ ਕੋਈ Order ਕਰੂਗਾ ਜਾਂ ਨਹੀਂ ਕਰੂਗਾ, ਮੈਨੂੰ ਕੋਈ Order ਆਉਣਾ ਵੀ ਹੈ ਜਾਂ ਨਹੀਂ ਆਉਣਾ, ਮੈਂ ਕੰਮ ਤਾਂ ਸ਼ੁਰੂ ਕਰਨ ਲੱਗਾ, ਲੋਕ ਨਾ ਕਿਤੇ ਮਜ਼ਾਕ ਬਣਾ ਦੇਣ। ਸੋ ਜਦੋਂ ਪਹਿਲਾ Order ਆਉਂਦਾ ਤਾਂ ਉਹਨੂੰ ਜਿਹੜਾ ਉਹ ਖੁਸ਼ੀ ਮਿਲਦੀ ਹੈ ਕਿ ਹਾਂ ਯਾਰ, ਮੈਨੂੰ Order ਆ ਗਿਆ। ਉਹਨੂੰ ਕੌਨਫੀਡੈਂਸ ਹੋ ਜਾਂਦਾ ਕਿ ਜੋ ਮੈਂ ਕੰਮ ਕਰਨ ਲੱਗਿਆ ਉਹ ਬਿਲਕੁਲ ਸਹੀ ਆ, ਇਹ 'ਚ ਅੱਗੇ ਵੀ ਆਰਡਰਸ ਆਉਣਗੇ। ਸੋ ਤੁਹਾਡਾ ਫਸਟ Order ਲੈ ਕੇ ਆਉਣ ਲਈ ਤੁਹਾਨੂੰ ਐਫਰਟਸ ਕਰਨੇ ਜ਼ਰੂਰੀ ਹੈ, ਤੁਹਾਨੂੰ ਸਿੱਖਣਾ ਜ਼ਰੂਰੀ ਹੈ ਕਿ ਫਸਟ Order ਕਿਵੇਂ ਲੈ ਕੇ ਆਉਣਾ। ਫਸਟ Order ਲੈ ਕੇ ਆਉਣ ਦੇ ਲਈ ਤੁਹਾਨੂੰ ਮਾਰਕੀਟਿੰਗ ਵੱਲ ਧਿਆਨ ਦੇਣਾ ਪਊਗਾ, ਵਧੀਆ ਪ੍ਰੋਡਕਟ ਵੱਲ ਧਿਆਨ ਦੇਣਾ ਪਊਗਾ ਕਿ ਤੁਸੀਂ ਵਧੀਆ ਸੂਟ ਕਿਵੇਂ ਬਣਾਉਣੇ ਆ, ਕਿਵੇਂ ਤਿਆਰ ਕਰਨੇ ਆ ਤੇ ਕਿਵੇਂ ਲੋਕਾਂ ਤੱਕ ਪਹੁੰਚਾਉਣੇ ਆ, ਪੈਕਿੰਗ ਕਿਵੇਂ ਵਧੀਆ ਕਰਨੀ ਆ। ਸੋ ਜੇ ਤੁਸੀਂ ਹੋਰ ਵੀ ਡਿਟੇਲ ਜਾਣਨਾ ਚਾਹੁੰਦੇ ਹੋ ਕਿ ਤੁਸੀਂ ਆਪਦਾ ਫਸਟ Order ਕਿਵੇਂ ਜਲਦੀ ਤੋਂ ਜਲਦੀ ਲੈ ਕੇ ਆ ਸਕਦੇ ਹੋ, ਤਾਂ ਤੁਸੀਂ Fanostyle boutique mastery course join ਕਰ ਸਕਦੇ ਹੋ। ਇਹ 'ਚ ਆਪਾਂ ਪ੍ਰੋਪਰ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਹੋਈ ਆ ਕਿ ਕਿਵੇਂ ਤੁਸੀਂ ਆਪਣੇ ਬੁਟੀਕ ਦੇ ਉੱਪਰ ਜ਼ਿਆਦਾ ਤੋਂ ਜ਼ਿਆਦਾ ਕਸਟਮਰ ਲੈ ਕੇ ਆਉਣੇ ਆ, ਆਨਲਾਈਨ ਜ਼ਿਆਦਾ ਤੋਂ ਜ਼ਿਆਦਾ Order ਤੁਸੀਂ ਕਿਵੇਂ ਕਰ ਸਕਦੇ ਹੋ, ਕੋਰੀਅਰ ਕਿਵੇਂ ਕਰਨੀ ਹੈ, ਪੈਕਿੰਗ ਕਿਵੇਂ ਕਰਨੀ ਆ। ਸੋ ਬਹੁਤ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਆ। ਕੋਰਸ ਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ, ਬਾਕੀ ਸਕਰੀਨ ਤੇ WhatsApp number ਆ ਰਿਹਾ। ਜੇ ਤੁਸੀਂ ਇੱਥੇ ਵੀ ਆਪਣਾ ਨਾਮ, ਈਮੇਲ ਤੇ ਕੰਟੈਕਟ ਭੇਜ ਦਿਓ, ਤੁਸੀਂ ਕੋਰਸ ਨੂੰ ਜੁਆਇਨ ਕਰ ਸਕਦੇ ਹੋ। ਤੁਸੀਂ ਆਪਣਾ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ, Fanostyle ਦਾ ਸਟੋਰ।